Sangram T V ਵੱਲੋਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਇੱਕ ਰਾਜਨੀਤਿਕ ਮੁਹਿੰਮ ਚਲਾਈ ਜਾ ਰਹੀ ਹੈ। ਸਾਡੇ ਨਾਲ ਜੁੜੇ ਹੋਏ ਨੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐੱਮਪੀਆਈ ਦੇ ਸੂਬਾ ਸਕੱਤਰ ਪ੍ਰਗਟ ਸਿੰਘ ਜਾਮਾ ਰਾਏ, ਜਿਨ੍ਹਾਂ ਤੋਂ ਅਸੀਂ ਜਾਣਾਂਗੇ ਕਿ ਇਹ ਰਾਜਨੀਤਿਕ ਮੁਹਿੰਮ ਕਿਵੇਂ ਚਲਾਈ ਜਾ ਰਹੀ ਹੈ। ਸਭ ਨਾਲੋਂ ਪਹਿਲਾਂ ਸਵਾਗਤ ਜੀ।
ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ।
ਜਾਮਾ ਰਾਏ ਜੀ, ਦੱਸਿਓ ਇਹ ਰਾਜਨੀਤਿਕ ਮੁਹਿੰਮ ਜਿਹੜੀ ਆ ਇਹ ਕਿਉਂ ਚਲਾਈ ਜਾ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ?
ਅਹ ਦੇਖੋ ਜੀ, ਅਹ ਮੁੱਖ ਰੂਪ ਦੇ ਵਿੱਚ ਆਪਣੀ ਅਹ ਸਾਡੀ ਜਿਹੜੀ ਪਾਰਟੀ ਆ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ, ਇਹਦਾ ਇੱਕ ਪ੍ਰੋਗਰਾਮ ਆ, ਅਸੀਂ ਉਸ ਪ੍ਰੋਗਰਾਮ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਜੀ।
ਇਹ ਪ੍ਰੋਗਰਾਮ ਸਾਡਾ ਜਿਹੜਾ ਅਸੀਂ ਕਿਵੇਂ ਲਾਗੂ ਕਰਨਾ, ਇਸ ਵੇਲੇ ਦੇਸ਼ ਦੇਸ਼ ਦੀਆਂ ਜਿਹੜੀਆਂ ਹਾਲਤਾਂ ਉਹਨਾਂ ਦੇ ਵਿੱਚ ਲਾਗੂ ਕਰਨਾ। ਇਸ ਵੇਲੇ ਸਾਡੇ ਜਿਹੜੇ ਦੇਸ਼ ਦੀ ਹਾਲਤ ਆ ਉਹ ਬਹੁਤ ਨਾਜ਼ੁਕ ਬਣੀ ਹੋਈ ਆ।
ਜੀ
ਉਸ ਹਾਲਤ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਦੰਗਿਆਂ ਵਾਲਾ ਮਾਹੌਲ ਬਣਾਇਆ ਜਾ ਰਿਹਾ, ਲੋਕਾਂ ਨੂੰ ਆਪਸ ਵਿੱਚ ਲੜਾਇਆ ਜਾ ਰਿਹਾ।
ਜੀ।
ਇਸ ਵੇਲੇ ਬੜੀ ਫਿਰਕੂ ਮਾਹੌਲ ਸਾਡੇ ਦੇਸ਼ ਦੇ ਵਿੱਚ ਪੈਦਾ ਕੀਤਾ ਜਾ ਰਿਹਾ।
ਜੀ।
ਨੰਬਰ ਦੋ ਦੇ ਉੱਤੇ ਸਾਡੇ ਦੇਸ਼ ਦੀ ਜਿਹੜੀ ਹਾਲਤ ਆ, ਇਹਦੇ ਵਿੱਚ ਕਿਰਤੀ ਲੋਕਾਂ ਕੋਲ ਕੰਮ ਨਹੀਂ, ਨੌਜਵਾਨ ਬੇਰੁਜ਼ਗਾਰ ਆ। ਸਾਡੇ ਜਿਹੜੇ ਖੇਤੀਬਾੜੀ ਆ ਉਹ ਬੁਰੀ ਤਰ੍ਹਾਂ ਤਬਾਹ ਹੋ ਰਹੀ ਆ, ਉਹਨੂੰ ਤਬਾਹ ਕੀਤਾ ਜਾ ਰਿਹਾ। ਇਹ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕੀਤਾ ਜਾ ਰਿਹਾ। ਸਾਡਾ ਜਿਹੜਾ ਮੁਲਾਜ਼ਮ ਆ ਉਹਦੀ ਪੈਨਸ਼ਨ ਖਤਮ ਕਰ ਦਿੱਤੀ ਗਈ ਆ, ਜਿਹੜੇ ਕਿਰਤ ਕਰਨ ਵਾਲੇ ਲੋਕ ਆ ਉਹਨਾਂ ਦੇ ਕਾਨੂੰਨ ਖਤਮ ਕਰ ਦਿੱਤੇ ਗਏ ਆ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇੱਕ ਰਾਜਨੀਤੀ ਆ ਜਿਹੜੀ ਰਾਜਨੀਤੀ ਲੋਕਾਂ ਨੂੰ ਵੰਡ ਵੀ ਰਹੀ ਆ, ਜਿਹੜੀ ਰਾਜਨੀਤੀ ਲੋਕਾਂ ਦੇ ਉੱਤੇ ਆਰਥਿਕ ਤੌਰ ਦੇ ਉੱਤੇ ਦਬਾਅ ਵੀ ਪਾ ਰਹੀ ਆ ਤੇ ਆਰਥਿਕ ਤੌਰ ਦੇ ਉੱਤੇ ਫਾਇਦਾ ਜਿਹੜਾ ਆ ਉਹ ਕਾਰਪੋਰੇਟ ਘਰਾਣੇ ਨੂੰ ਪਹੁੰਚਾਇਆ ਜਾ ਰਿਹਾ। ਇਸ ਸਮੁੱਚੇ ਮਾਹੌਲ ਦੇ ਵਿਰੁੱਧ ਅਸੀਂ ਰਾਜਨੀਤਿਕ ਚੇਤਨਤਾ ਪੈਦਾ ਪੈਦਾ ਕਰਨੀ ਚਾਹੁੰਦੇ ਹਾਂ। ਪਾਰਟੀ ਵੱਲੋਂ ਉਹਦੀ ਮੁਹਿੰਮ ਅਸੀਂ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਕਿਹੋ ਜਿਹੀ ਮੁਹਿੰਮ ਚਲਾ ਰਹੇ ਹੋ ਤੁਸੀਂ?
ਇਸ ਵੇਲੇ ਅਸੀਂ ਫੈਸਲਾ ਕੀਤਾ ਸੀ, ਪਹਿਲਾਂ ਤਾਂ ਅਸੀਂ ਮੰਗ ਪੱਤਰ ਦਿੱਤੇ ਸੀ, ਮੰਗਾਂ ਆਪਣੇ ਮਸਲੇ ਕੀ ਆ ਸਰਕਾਰਾਂ ਤੱਕ ਦੱਸਣ ਦੀ ਕੋਸ਼ਿਸ਼ ਕੀਤੀ ਸੀ ਤੇ ਸੋਲਾਂ ਨਵੰਬਰ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਣਾਂ ਦੇ ਸ਼ਹੀਦੀ ਦਿਨ ਦੇ ਉੱਤੇ ਅਸੀਂ ਇਹ ਫੈਸਲਾ ਕੀਤਾ ਸੀ ਵੀ ਇਹਦੇ ਤੋਂ ਲੈ ਕੇ ਅਸੀਂ ਰਾਜਨੀਤਿਕ ਕਾਨਫਰੰਸਾਂ ਕਰਨੀਆਂ।
ਜੀ।
ਹੁਣ ਅਸੀਂ ਸਾਰੇ ਪੰਜਾਬ ਦੇ ਵਿੱਚ ਰਾਜਨੀਤਿਕ ਕਾਨਫਰੰਸਾਂ ਕਰ ਰਹੇ ਹਾਂ। ਲਗਾਤਾਰ ਸਾਡੀਆਂ ਕਾਨਫਰੰਸਾਂ ਹਰ ਰੋਜ਼ ਇੱਕ ਦੋ ਸਾਰੇ ਪੰਜਾਬ ਦੇ ਵਿੱਚ ਚੱਲ ਰਹੀਆਂ, ਜਿਨ੍ਹਾਂ ਕਾਨਫਰੰਸਾਂ ਦੇ ਵਿੱਚ ਪਹਿਲਾਂ ਲੋਕਾਂ ਕੋਲ ਅਸੀਂ ਘਰ ਘਰ ਜਾਂਦੇ ਹਾਂ, ਫਿਰ ਲੋਕਾਂ ਨੂੰ ਚੇਤਨ ਕਰਦੇ ਹਾਂ, ਫਿਰ ਲੋਕਾਂ ਨੂੰ ਕਾਨਫਰੰਸ ਦੇ ਵਿੱਚ ਇਕੱਠੇ ਹੋਣ ਦਾ ਸੱਦਾ ਦਿੰਦੇ ਹਾਂ, ਉੱਥੇ ਫਿਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਲੋਕਾਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਜਾਗਰੂਕ ਕਰਦੇ ਹਾਂ। ਇਸ ਤਰੀਕੇ ਦੇ ਨਾਲ ਅਸੀਂ ਲੋਕਾਂ ਕੋਲ ਮੁਹਿੰਮ ਲੈ ਕੇ ਜਾ ਰਹੇ ਹਾਂ, ਜਿਹਦਾ ਅੰਤ ਅਸੀਂ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਕਰਨ ਦਾ ਜਿਹੜਾ ਫੈਸਲਾ ਕੀਤਾ।
ਇਹ ਕਦੋਂ ਕਰ ਰਹੇ ਹੋ ਕਾਨਫਰੰਸ ਚੰਡੀਗੜ੍ਹ ਦੇ ਵਿੱਚ?
ਅਸੀਂ ਚੰਡੀਗੜ੍ਹ ਦੇ ਵਿੱਚ ਹੀ ਵੇਖੋ ਫਰਵਰੀ ਦੇ ਵਿੱਚ ਐਂਡ ਦੇ ਉੱਤੇ ਕਰਾਂਗੇ। ਪਹਿਲਾਂ ਅਸੀਂ ਅਠਾਈ ਫਰਵਰੀ ਦਾ ਫੈਸਲਾ ਕੀਤਾ ਸੀ। ਇਹਦੇ ਵਿੱਚ ਇੱਕ ਮੌਸਮ ਨੂੰ ਵੇਖ ਕੇ, ਕੁਝ ਹਾਲਾਤਾਂ ਨੂੰ ਵੇਖ ਕੇ ਇੱਕ ਦੋ ਦਿਨ ਦੀ ਤਬਦੀਲੀ ਹੋ ਸਕਦੀ ਆ। ਫਰਵਰੀ ਦੇ ਐਂਡ ਦੇ ਵਿੱਚ ਅਸੀਂ ਜਾਂ ਮਾਰਚ ਦੇ ਪਹਿਲੇ ਹਫ਼ਤੇ ਇਹ ਇੱਕ ਵੱਡਾ ਇਕੱਠ ਕਰਾਂਗੇ, ਜਿਹਦੇ ਵਿੱਚ ਅਸੀਂ ਇਹ ਮਸਲੇ ਜਿਹੜੇ ਪੂਰੇ ਲੈ ਕੇ ਲੋਕਾਂ ਨੂੰ ਨਾਲ ਲੈ ਕੇ ਉੱਥੇ ਜਾਵਾਂਗੇ। ਦੋਵਾਂ ਸਰਕਾਰਾਂ ਨੂੰ ਅਸੀਂ ਕਵਾਂਗੇ ਇਹਨਾਂ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਉੱਥੋਂ ਅਸੀਂ ਨਵੇਂ ਸੰਘਰਸ਼ ਦਾ ਐਲਾਨ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਸਾਨੂੰ ਸਾਡੇ ਦਰਸ਼ਕਾਂ ਨੂੰ ਇੱਕ ਜਾਣਕਾਰੀ ਦਿੱਤੀ ਹੈ। ਮੈਂ ਸਰਬਜੀਤ ਗਿੱਲ, Sangram TV ਲਈ ਗੱਲ ਕਰੀਏ ਸੰਗਰਾਮਾਂ ਦੀ।